ਅੱਜ ਸਾਊਥ ਹਲਕੇ ਦੀ ਮੀਟਿੰਗ ਕੀਤੀ ਗਈ ਆ ਸਰਦਾਰ ਗਿਆਸਪੁਰਾ ਦੀ ਅਗਵਾਈ ਦੇ ਵਿੱਚ। ਬਾਈ ਤਰੀਕ ਨੂੰ ਜੋ ਦਿੱਤਾ ਧਰਨਾ ਦਿੱਤਾ ਜਾਣਾ, ਜੋ ਲੈਂਡ ਗ੍ਰੈਬਿੰਗ ਦੇ ਖਿਲਾਫ ਜੇ ਆਮ ਸਰਕਾਰ ਨੇ ਪੰਜਾਬ ਦੇ ਕਿਸਾਨ ਦੇ ਨਾਲ, ਪੰਜਾਬ ਦੇ ਵਪਾਰੀ ਨਾਲ, ਪੰਜਾਬ ਦੇ ਮਜ਼ਦੂਰ ਨਾਲ, ਪੰਜਾਬ ਦੇ ਇੰਡਸਟਰੀਲਿਸਟ ਨਾਲ ਅਤੇ ਦੁਕਾਨਦਾਰ ਨਾਲ, ਮੁਲਾਜ਼ਮ ਨਾਲ, ਹਰੇਕ ਵਰਗ ਨਾਲ ਧੋਖਾ ਕੀਤਾ, ਧੱਕਾ ਕੀਤਾ। ਸਾਢੇ ਤਿੰਨ ਸਾਲ ਤੋਂ ਅਸੀਂ ਜਰਦੇ ਆ ਰਹੇ ਸੀ, ਪਰ ਹੁਣ ਪੰਜਾਬੀਆਂ ਦੀ ਅਣਖ ਅਤੇ ਗੈਰਤ ਜਾਗ ਪਈ ਹੈ ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਈ ਤਰੀਕ ਨੂੰ ਧਰਨਾ ਦੇ ਕੇ ਇਹ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਇਹ ਪਾਲਿਸੀ ਵਾਪਸ ਕਰਾਉਣੀ ਹੈ। ਸੋ ਇਸ ਕਰਕੇ ਅੱਜ ਇਹ ਮੀਟਿੰਗ ਕੀਤੀ ਗਈ।
ਕਿੰਨੇ ਇਕੱਠ ਹੋ ਜੀ ਤੁਹਾਡੇ ਹਿਸਾਬ ਨਾਲ ਅਕਾਲੀ ਦਲ?
ਸਾਨੂੰ ਉੱਥੇ ਉਮੀਦ ਆ ਵੀ ਅਸੀਂ ਦਸ ਕੁ ਹਜ਼ਾਰ ਬੰਦਾ ਇਕੱਠਾ ਕਰ ਸਕਾਂਗੇ।
ਦਸ ਤੋਂ ਵੱਧ ਜਾਊ ਜੀ।
ਉੱਦਣ ਦਸ ਹਜ਼ਾਰ ਬੰਦਾ।
ਬੈਠਕਾਂ ਚੱਲ ਰਹੀਆਂ ਫਿਰ ਜਦ ਤੱਕ?
ਹਾਂ, ਬੈਠਕਾਂ ਹੁਣ ਅਸੀਂ ਸਵੇਰੇ ਰਾਏਕੋਟ ਜਾ ਕੇ ਆਏ ਹਾਂ, ਗਿੱਲ ਜਾ ਕੇ ਆਏ ਹਾਂ, ਦਾਖੇ ਜਾ ਕੇ ਆਏ ਹਾਂ, ਹੁਣ ਇੱਥੇ ਉਦੋਂ ਬਾਅਦ ਉੱਧਰ ਜਾਣਾ ਆਤਮ ਨਗਰ 'ਚ।
ਅਕਾਲੀ ਵਰਕਰਾਂ ਨੂੰ ਕੀ ਕਹਿਣਾ ਚਾਹੋਗੇ ਘਰ ਬੈਠੇ?
ਤੇ ਮੈਂ ਅਕਾਲੀ ਦਲ ਨੂੰ ਵੀ ਨਹੀਂ, ਹਰੇਕ ਪੰਜਾਬੀ ਨੂੰ ਬੇਨਤੀ ਕਰਦਾ, ਹਰੇਕ ਪੰਜਾਬੀ ਨੂੰ ਕਿ ਹੁਣ ਬੈਠਣ ਦਾ ਸਮਾਂ ਨਹੀਂ ਆ। ਜੇ ਤਾਂ ਤੁਸੀਂ ਆਪਣੀ ਗੈਰਤ ਬਚਾਉਣੀ ਆ, ਜੇ ਤਾਂ ਤੁਸੀਂ ਆਪਣੀ ਅਣਖ ਬਚਾਉਣੀ ਆ, ਫਿਰ ਤੁਹਾਨੂੰ ਬਾਹਰ ਆਉਣਾ ਪਊਗਾ। ਹੁਣ ਤਾਂ ਇੱਕੋ ਚੀਜ਼ ਬਚ ਸਕਦੀ ਆ, ਜਾਂ ਪੰਜਾਬ ਜਾਂ ਇਹ ਜਿਹੜੇ ਬੇਗੈਰਤ ਲੋਕ ਨੇ। ਬੇਗੈਰਤ ਲੋਕਾਂ ਤੋਂ ਬਾਹਰ ਛੁਟਕਾਰਾ ਪਾਉਣ ਦੀ ਖਾਤਰ ਸਾਨੂੰ ਅਕਾਲੀ ਦਲ ਦੇ ਨਾਲ ਖੜ੍ਹਨ ਵਾਸਤੇ ਹਰੇਕ ਪੰਜਾਬੀ ਨੂੰ ਬਾਹਰ ਆਉਣਾ ਪਊ।
ਸਰਕਾਰ ਤੋਂ ਦੁਖੀ ਹੈ ਲੋਕ।
ਬਹੁਤ ਜ਼ਿਆਦਾ, ਇਹ ਤੋਂ ਵੱਧ ਅੱਜ ਤੱਕ ਨਹੀਂ ਦੇਖਿਆ। ਮੈਨੂੰ ਵੀ, ਮੈਂ ਵੀ ਉੱਨੀ ਸੌ ਪਚਾਸੀ ਦਾ ਤੁਰਿਆ ਫਿਰਦਾ ਰਾਜਨੀਤੀ 'ਚ, ਕਦੇ ਇੱਦਾਂ ਦੇ ਹਾਲਾਤ ਨਹੀਂ ਬਣੇ ਜਿੱਦੇ 'ਤੇ ਆਹ ਹੁਣ ਬਣੇ ਹੋਏ ਆ। ਇੰਨਾ ਜ਼ਿਆਦਾ ਲੋਕ ਦੁਖੀ ਨੇ, ਸਾਨੂੰ ਇਹਨੇ ਗਿਰਵੀ ਪਾ ਦਿੱਤਾ। ਸਾਨੂੰ ਪੰਜਾਬੀਆਂ ਨੂੰ, ਪੰਜਾਬੀ ਜਿਹੜੇ ਹਮੇਸ਼ਾ ਮੁਗਲਾਂ ਨਾਲ ਟੱਕਰ ਲਈ, ਅੰਗਰੇਜ਼ਾਂ ਨਾਲ ਲਈ, ਰਾਜੇ ਸਿਕੰਦਰ ਨਾਲ ਲਈ, ਅਤੇ ਉਹਨਾਂ ਨੂੰ ਗਿਰਵੀ ਪਾ ਤਾ ਸਾਨੂੰ। ਗੈਰ ਦੇਖੋ, ਇੱਥੇ ਇੱਥੇ ਨੌਲੇਜ ਸ਼ੇਅਰ ਐਗਰੀਮੈਂਟ ਕਰ ਰਹੇ ਨੇ। ਜੇ ਤੁਹਾਨੂੰ ਨਹੀਂ ਨੌਲੇਜ, ਛੱਡ ਦਿਓ। ਤੁਸੀਂ ਕਿਉਂ ਇਹ ਕੰਮ ਕਰਦੇ ਹੋ? ਜਿਹੜਾ ਕੰਮ ਦਾ ਨਹੀਂ ਪਤਾ ਤੁਸੀਂ, ਠੀਕ ਹੈ, ਤੁਸੀਂ ਡਫਲੀ ਵਜਾ ਸਕਦੇ ਹੋ, ਵਜਾਓ। ਤੁਸੀਂ ਭੰਡ ਪੁਣਾ ਕਰ ਸਕਦੇ ਹੋ, ਕਰੋ। ਜਿਹੜਾ ਤੁਸੀਂ ਕਰ ਸਕਦੇ ਹੋ ਕਰੀ ਜਾਓ। ਕਿਉਂ ਤੁਸੀਂ ਲੋਕਾਂ ਨੂੰ ਦੁਖੀ ਕੀਤਾ?
ਜਵਾਬ ਦਿੱਤਾ ਜਾਊਗਾ ਸਤਾਈ ਤੱਕ?
ਮੈਂ ਕਿਹਾ ਜੀ ਸਤਾਈ 'ਚ ਸਰਕਾਰ ਬਣਾਵਾਂਗੇ ਮਾਲਕ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ।
ਸ਼ੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ ਹੈ ਅੱਜ ਜੀ ਬਾਈ ਦੇ ਧਰਨੇ ਦੇ ਸੰਬੰਧੀ, ਔਰ ਸਰ ਰਣਜੀਤ ਸਿੰਘ ਢਿੱਲੋਂ ਸਾਡੇ ਕੋਰ ਕਮੇਟੀ ਮੈਂਬਰ, ਸਾਡੇ ਜ਼ਿਲ੍ਹਾ ਦੇ ਜਥੇਦਾਰ ਭੁਪਿੰਦਰ ਸਿੰਘ ਜੀ ਪਿੰਦਾ ਸਾਹਿਬ ਆਏ ਨੇ। ਉਹਨਾਂ ਨੇ ਸਾਰੇ ਸਰਕਲ ਪ੍ਰਧਾਨ, ਸਾਰੇ ਸੀਨੀਅਰ ਲੀਡਰ ਸਾਹਿਬਾਨ ਦੀ ਸਾਊਥ ਹਲਕੇ ਦੀ ਅੱਜ ਮੀਟਿੰਗ ਲਈ ਹੈ, ਤਾਂ ਕਿ ਬਾਈ ਤਰੀਕ ਦੇ ਧਰਨੇ ਨੂੰ ਪੂਰਾ ਸਫਲ ਬਣਾਇਆ ਜਾਕੇ ਜਾ ਸਕੇ। ਕਿਸਾਨਾਂ ਦੇ ਨਾਲ ਹੋ ਰਹੇ ਧੱਕੇ ਦੇ ਸੰਬੰਧ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਧਰਨੇ ਦੀ ਅਗਵਾਈ ਕਰ ਰਿਹਾ। ਇਸ ਧਰਨੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਭਾਰੀ ਲੋਕਾਂ ਨੂੰ ਨਾਲ ਲਿਜਾ ਕੇ, ਪੰਜਾਬ ਦੇ ਲੋਕਾਂ ਨੂੰ ਨਾਲ ਲਿਜਾ ਕੇ ਇਹਨੂੰ ਕਾਮਯਾਬ ਕਰੀਏ ਧਰਨੇ ਨੂੰ, ਔਰ ਇਹ ਰੋਸ ਧਰਨਾ ਸਰਕਾਰ ਦੀਆਂ ਜੜ੍ਹਾਂ ਹਿਲਾਵੇ। ਇਹਦੇ ਸੰਬੰਧ 'ਚ ਅਸੀਂ ਮੀਟਿੰਗ ਕੀਤੀ ਆ ਔਰ ਬੜੀ ਭਰਵੀਂ ਮੀਟਿੰਗ ਨੂੰ ਭਿੰਦਾ ਸਾਹਿਬ ਤੇ ਰਣਜੀਤ ਸਿੰਘ ਢਿੱਲੋਂ ਜੀ ਦੀ ਦੀਆਂ ਡਾਇਰੈਕਸ਼ਨਾਂ ਦਿੱਤੀਆਂ, ਉਹ ਡਾਇਰੈਕਸ਼ਨਾਂ 'ਤੇ ਅਸੀਂ ਕੰਮ ਕਰਾਂਗੇ।
ਕਿੰਨਾ ਇਕੱਠ ਹੋ ਸਕਦਾ?
ਵੱਧ ਤੋਂ ਵੱਧ ਇਕੱਠ ਕਰਾਂਗੇ ਜੀ, ਪੱਚੀ ਹਜ਼ਾਰ ਬੰਦੇ ਦਾ ਸਾਡਾ ਟਾਰਗੇਟ ਹੈ, ਵੱਧ ਤੋਂ ਵੱਧ ਇਕੱਠ ਕਰਾਂਗੇ।
ਮੀਟਿੰਗਾਂ ਚੱਲ ਰਹੀਆਂ ਹੁਣ?
ਮੀਟਿੰਗਾਂ ਚੱਲ ਰਹੀਆਂ, ਉਹਦੀ ਮੀਟਿੰਗ ਦੇ ਵਿੱਚ ਸਾਰੇ ਸੀਨੀਅਰ ਲੀਡਰ ਸਾਹਿਬਾਨ ਬੁਲਾਏ ਸੀ।
ਲੱਗਦਾ ਅਕਾਲੀ ਦਲ ਬਾਹਰ ਨਿਕਲੂਗਾ?
ਸਾਊਥ ਹਾਂਜੀ,
ਅਕਾਲੀ ਦਲ ਬਾਹਰ ਨਿਕਲੂਗਾ ਵਰਕਰ।
ਅਕਾਲੀ ਦਲ ਪੂਰਾ ਬਾਹਰ ਨਿਕਲਿਆ ਹੋਇਆ ਤੇ ਪੂਰਾ ਬਾਹਰ ਨਿਕਲੂਗਾ।
ਨਿਕਲਿਆ ਹੋਇਆ, ਨਿਕਲੂਗਾ ਨਹੀਂ, ਨਿਕਲਿਆ ਹੋਇਆ।
ਅਕਾਲੀ ਦਲ ਤਾਂ ਅੰਦਰ ਕਦੇ ਗਿਆ ਹੀ ਨਹੀਂ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਹੈ। ਲੋਕ ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਦੇ ਨਾਲ ਨੇ ਔਰ ਸਾਰੇ ਪਛਤਾ ਰਹੇ ਨੇ ਇਹਨਾਂ ਦਾ ਦਸ ਸਾਲ ਦੇਖ ਕੇ, ਭਗਵੰਤ ਸਿੰਘ ਮਾਨ ਦਾ, ਕੈਪਟਨ ਅਮਰਿੰਦਰ ਸਿੰਘ ਦੇ ਪੰਜ ਸਾਲ, ਪੰਜ ਸਾਲ ਇਹਨਾਂ ਦੇ ਦੇਖ ਕੇ ਔਰ ਸਾਡੇ ਦਸ ਸਾਲ ਦੇਖ ਕੇ। ਯਾਦ ਕਰਦੇ ਆ ਬਣਾਏ ਹੋਏ ਪੁਲਾਂ ਨੂੰ, ਯਾਦ ਕਰਦੇ ਆ ਤਿੰਨ ਤਿੰਨ ਸੌ ਕਿਲੋਮੀਟਰ ਬਣਾਈਆਂ ਸੜਕਾਂ ਨੂੰ, ਯਾਦ ਕਰਦੇ ਆ ਇਨਫਰਾਸਟ੍ਰਕਚਰ ਨੂੰ, ਇੰਡਸਟਰੀਆਂ ਨੂੰ, ਲਾਅ ਐਂਡ ਆਰਡਰ ਨੂੰ ਯਾਦ ਕਰਦੇ ਨੇ, ਯਾਦ ਕਰਦੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਜਿਹਦੇ 'ਚ ਹਰ ਵਰਗ ਦਾ ਲੋਕ ਖੁਸ਼ ਸੀ। ਬਹੁਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਲੋਕ। ਬੜੀ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕੰਧ 'ਤੇ ਲਿਖੀ ਹੋਈ ਵਾਂਗੂ ਨਿਸ਼ਚਿਤ ਹੈ।
ਇਹ ਅੱਜ ਸਾਊਥ ਹਲਕੇ ਦੇ ਵਿੱਚ ਜਿਹੜੇ ਸਾਡੇ ਇੰਚਾਰਜ ਨੇ ਜਸਪਾਲ ਸਿੰਘ ਗਿਆਸਪੁਰਾ ਸਾਹਿਬ ਦੇ ਦਫ਼ਤਰ ਦੇ ਵਿਖੇ ਅੱਜ ਧਰਨੇ ਸੰਬੰਧੀ ਬੈਠਕ ਹੋਈ ਆ। ਉਹਦੇ ਵਿੱਚ ਸਾਰੇ ਹੀ ਆਪਣਾ ਸਰਕਲ ਪ੍ਰਧਾਨ ਸਾਹਿਬਾਨ, ਵਾਰਡ ਵਾਰਡ ਪ੍ਰਧਾਨ ਔਰ ਸਾਰੇ ਹੀ ਮੋਹਤਬਰ ਬੰਦੇ ਅਕਾਲੀ ਦਲ ਦੇ ਇੱਥੇ ਸ਼ਾਮਲ ਹੋਏ ਆ ਔਰ ਸਾਰਿਆਂ ਨੇ ਹੀ ਭਰੋਸਾ ਦਿੱਤਾ ਵੀ ਵੱਧ ਚੜ੍ਹ ਕੇ ਧਰਨੇ ਦੇ ਵਿੱਚ ਹਿੱਸਾ ਲੈਣਗੇ ਔਰ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾ ਧਰਨੇ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਹਾਲਾਤ ਜੋ ਅੱਜ ਬਣੇ ਹੋਏ ਆ ਇੰਨੇ ਮਾੜੇ, ਉਹਦੇ ਕਰਕੇ ਸੰਗਤ ਆਪ ਮੁਹਾਰੇ ਧਰਨੇ ਦੇ ਵਿੱਚ ਆਉਣ ਨੂੰ ਬੇਤਾਬ ਆ, ਕਿਉਂਕਿ ਪੰਜਾਬ ਦੀ ਗੱਲ ਸਿਰਫ ਸੁਖ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰ ਰਹੇ ਆ। ਇਹ ਇੰਨਾ ਵੱਡਾ ਪੰਜਾਬ ਦਾ ਜਿਹੜਾ ਇਹ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਉਜਾੜਾ ਹੋਣ ਜਾ ਰਿਹਾ, ਉਹਨੂੰ ਰੋਕਣ ਲਈ ਹਰ ਇੱਕ ਪੰਜਾਬੀ ਨੂੰ ਸੁਹਿਰਦ ਹੋਣਾ ਚਾਹੀਦਾ ਔਰ ਬਾਈ ਤਰੀਕ ਦੇ ਧਰਨੇ ਦੇ ਵਿੱਚ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ ਇਸ ਹਰੇਕ ਪੰਜਾਬੀ ਨੂੰ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ ਦੀ ਮੈਂ ਬੇਨਤੀ ਕਰਦਾ, ਤਾਂ ਕਿ ਵੱਧ ਤੋਂ ਵੱਧ ਸੰਗਤ ਇਸ ਧਰਨੇ ਦੇ ਵਿੱਚ ਆਵੇ ਅਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਜਿਹੜਾ ਇੰਨਾ ਵੱਡਾ ਪੰਜਾਬ ਦਾ ਉਜਾੜਾ ਕਰਨ ਜਾ ਰਹੀ ਹੈ, ਇਹਨੂੰ ਰੋਕਿਆ ਜਾ ਸਕੇ। ਸਾਰਿਆਂ ਦਾ ਧੰਨਵਾਦ।